क्या नाम है तुम्हारा?
पप्पू।
पप्पू, क्या काम करते हो?
असलम चिकन शॉप जीरा रोड जी।
तो, तो आज क्या हुआ झगड़ा तुम्हारा?
ਸਰ, ਆਏ ਇੱਕ ਝੁੱਗੀਆਂ ਵਾਲਾ ਆਇਆ, ਦਾਰੂ ਪੀਤੀ ਸੀ ਉਹਨਾਂ ਨੇ, ਮੀਟ ਲੈਣ ਆਇਆ। ਤੋ ਅਸੀਂ ਕਿਹਾ ਕਿ ਕਿੰਨਾ ਕੀ ਲੈਣਾ? ਉਹ ਕਹਿੰਦਾ ਮੀਟ ਲੈਣਾ। ਉਹ ਕਹਿੰਦਾ ਜੋ ਦਾਰੂ ਤੁਸੀਂ ਪੀਤਾ, ਬਾਹਰ ਜਾਓ, ਅਸੀਂ ਮੀਟ ਦੇ ਦਿੰਦੇ ਹਾਂ। ਉਹਨਾਂ ਨੇ ਕਹਿੰਦਾ ਮੈਂ ਨਹੀਂ ਜਾਣਾ ਬਾਹਰ, ਮੈਂ ਨਹੀਂ ਜਾਊਂਗਾ। ਜਿਹੜਾ ਸਾਡਾ ਬਾਊ ਸੀਗਾ, ਉਹਨੇ ਕਿਹਾ ਕਿ ਚੱਲ ਕੋਈ ਨਹੀਂ, ਬਾਹਰ ਜਾ ਵੜ, ਤੈਨੂੰ ਮੀਟ ਦੇ ਦਿੰਦੇ ਹਾਂ। ਉਹ ਬਾਹਰ ਗਿਆ ਨਹੀਂ ਤਾਂ ਮਾ ਮਾੜਾ ਜਿਹਾ ਉਹਨੇ ਜੋ ਧੱਕਾ ਕੀਤਾ ਕਿ ਤੂੰ ਬਾਹਰ ਨੂੰ ਚੱਲ ਚਲੇ ਜਾ। ਗਿਆ ਨਹੀਂ। ਮੁੜ ਕੇ ਉਹਨੇ ਜੋ ਬੰਦੇ ਸੱਦ ਲਿਆ ਆਪਦੇ, ਘੱਟ ਤੋਂ ਘੱਟ ਪੱਚੀ ਤੀਹ ਬੰਦੇ ਸੱਦ ਲਿਆ ਤੇ ਸਾਨੂੰ ਕੁੱਟ ਕੇ ਚਲੇ ਗਏ ਜੀ।
ਦੁਕਾਨ ਤੇ ਹੀ ਹੋਈ ਲੜਾਈ ਕਿ ਕਿੱਥੇ ਤੁਹਾਨੂੰ ਕੁੱਟਿਆ ਹੈ?
ਦੁਕਾਨ ਤੇ ਵੀ ਕੁੱਟਿਆ ਤੇ ਬਾਹਰ ਮੈਂ ਭੱਜ ਗਿਆ ਦੁਕਾਨ ਦੇ ਬਾਹਰ। ਉੱਥੇ ਜ਼ਿਆਦਾ ਮੈਨੂੰ ਕੁੱਟਿਆ, ਮੇਰੀ ਲੱਤ ਟੁੱਟ ਟੁੱਟ ਗਈ ਤੇ ਸਿਰ ਤੇ ਬਾਹਰ ਡਾਂਗ ਵੱਜੀ ਹੈ ਤੇ ਸਾਰੇ ਪਾਸੇ ਹੱਥ ਤੇ ਸਾਰੇ ਪਾਸੇ ਡਾਂਗ ਵੱਜੀ ਹੈ।
ਕੀ ਕੀ ਸੀ ਉਹਨਾਂ ਕੋਲੇ?
ਉਹਨਾਂ ਕੋਲ ਡਾਂਗ ਸੀਗੀ, ਕਿਰਪਾਨਾਂ ਸੀਗੀ।
तो पहले तेरे को जानते हो वो लोग?
ਮੈਂ ਨਹੀਂ ਜਾਣਦਾ ਸਰ।
किसी को भी जानते हो, पहचानते हो किसी को?
ਉਹੀ ਤੋਂ ਪਹਿਚਾਨ ਜਾਵਾਂਗੇ। ਬਾਕੀ ਗੱਲੇ 'ਚ ਪੈਸੇ ਵੀ ਕੱਟ ਲੈ ਗਏ ਜਿੰਨੇ ਸੀਗੇ, ਨੱਬੇ ਹਜ਼ਾਰ ਕਰੀਬ।
नब्बे हज़ार?
ਹਾਂਜੀ।
और कौन कौन था दुकान पे?
ਦੁਕਾਨ 'ਤੇ ਅਸੀਂ ਤਿੰਨ ਬੰਦੇ ਸੀਗੇ।
बाकी कहाँ है?
तो दूस बाकी के बंदे कहाँ गए?
ਬਾਕੀ ਬੰਦੇ ਉੱਧਰ ਹੀ ਹੈਗੇ, ਅਜੇ ਆਏ ਨਹੀਂ ਇੱਧਰ।
चोटें तुम्हें लगी और वो दूसरों को भी लगी हैं?
ਮੇਰੇ ਜ਼ਿਆਦਾ ਲੱਗੀ, ਉਹਨਾਂ ਦੀ ਵੀ ਲੱਗੀ ਹੈ।
पर उनके कम है।
उनके कम है।
ਕੀ ਮਸਲਾ ਹੋਇਆ?
ਮਸਲਾ ਲੜਾਈ ਇਹ ਹੋਈ ਹੈ ਜੀ ਗੱਲ ਦੀ, ਆ ਮੇਰਾ ਭਤੀਜਾ ਹੈ, ਜੀਰਾ ਰੋਡ ਤੇ ਮੇਰੀ ਮੀਟ ਦੀ ਦੁਕਾਨ ਹੈ।
ਲੜਾਈ ਹੋਈ ਹੈ?
ਇਹਦੇ ਕੋਲੇ ਉੱਥੇ ਬੰਦੇ ਨਾ ਕਿਤੇ ਵਿਕਰੀ ਬੁਕਰੀ ਗਿੰਦਾ ਸਾ, ਦਾਰੂ ਪੀ ਕੇ ਆ ਗਿਆ ਇਹਦੇ ਕੋਲੇ।
ਉਹ ਦਾਰੂ ਪੀ ਕੇ ਆ ਗਿਆ।
ਇਹਨੂੰ ਕਹਿਣ ਲੱਗ ਗਿਆ ਮੈਨੂੰ ਪਾਣੀ ਪਿਲਾ।
ਜੀ।
ਇਹ ਕਹਿੰਦਾ ਵੀ ਮੈਂ ਤਾਂ ਤੂੰ ਤੈਨੂੰ ਦਾਰੂ ਪੀਤੀ ਹੋਈ ਹੈ, ਤੂੰ ਮੇਰੇ ਕੋਲੋਂ ਪਰੇ ਹੋ ਜਾ।
ਹਾਂਜੀ।
ਪਰੇ ਹੋ ਕੇ ਆਨੇ ਬਹਾਨੇ ਪਿੱਛੇ ਹੋ ਕੇ ਇਹਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਲੱਗ ਗਿਆ।
ਓਕੇ।
ਇਹਨੂੰ ਉਹ ਕਰਨ ਲੱਗ ਗਿਆ। ਅੰਨੇ ਦੇ ਵਿੱਚ ਇਹਨਾਂ ਨੇ ਵੀ ਆ ਕੇ ਉਹਨੂੰ ਗਾਲ ਬਾਲ ਕੱਢੀ ਹੋਣੀ ਆ, ਧੱਕਾ ਮਾਰਿਆ। ਮੈਂ ਇਹ ਨਹੀਂ ਕਹਿੰਦਾ ਧੱਕਾ ਧੁੱਕਾ ਮਾਰਿਆ, ਇਹਨਾਂ ਦੀ ਸੋਚੀ ਸਮਝੀ ਹੋਈ ਗੱਲਬਾਤ ਸੀ। ਇਹ ਜਿੰਨੇ ਜੀਰਾ ਰੋਡ ਤੇ ਝੁੱਗੀਆਂ ਵਾਲੇ ਵਾਲੇ ਬੈਠੇ ਨੇ, ਇਹਨਾਂ ਦਾ ਆਨੇ ਬਹਾਨੇ ਇਹਨਾਂ ਨੇ ਖੋਹਾਂ ਕਰਨੀਆਂ ਹੁੰਦੀਆਂ ਨੇ।
ਜੇ ਉੱਥੇ ਮੇਰੇ ਬੰਦੇ ਨਾ ਹੁੰਦੇ, ਇਹਨਾਂ ਦੇ ਸੱਟ ਪੇਟ ਵੀ ਮਾਰ ਜਾਂਦੇ, ਇਹਨਾਂ ਕੋਲੋਂ ਪੈਸੇ ਵੀ ਖੋਹ ਕੇ ਲੈ ਜਾਂਦੇ।
ਕਿੰਨੇ ਕੁ ਜਾਣੇ ਸੀ ਉਹ?
ਉਹ ਸੀਗੇ ਜੀ ਚਾਲੀ ਪੰਜਾਹ ਜਾਣੇ ਸੁੱਧੇ ਤੀਵੀਆਂ।
ਸੱਟ ਵੀ?
ਹਾਂ, ਮੁੰਡੇ ਦੀ ਮੇਰੇ ਦੀ ਲੱਤ ਭੰਨਤੀ ਇਹਨਾਂ ਨੇ।
ਸਰਕਾਰੀ ਹਸਪੀਟਲ।
ਹਾਂ, ਇਹਨਾਂ ਦੇ ਗੁੱਝੀਆਂ ਸੱਟਾਂ ਮਾਰੀਆਂ ਆ, ਇਹਦੇ ਮੱਥੇ ਤੇ ਸੱਟ ਮਾਰੀ
ਇਹਨਾਂ ਦੇ ਮਾਰੀਆਂ ਗੁੱਝੀਆਂ,
ਆ ਮੋਢੇ ਤੇ ਮਾਰਿਆ।
ਹੈ,
ਪਸਲੀਆਂ ਪਸਲੀਆਂ ਸਾਰੇ।
ਤੁਸੀਂ ਪੁਲਿਸ ਨੂੰ ਦੱਸਿਆ ਇਹਦੇ ਬਾਰੇ?
ਹਾਂ ਜੀ, ਮੈਂ ਜਦੀ ਐਸਐਚਓ ਸਾਹਿਬ ਗਏ ਆ, ਬੰਦਾ ਚੱਕ ਕੇ ਲਿਆਇਆ, ਜਿਹੜੇ ਉਹ ਬੰਦੇ ਸੀ ਉਹ ਫਰਾਰ ਹੈ। ਮੈਂ ਹੁਣ ਇਹਨਾਂ ਸਾਰੇ ਉਹ ਚਾਲੀ ਪੰਜਾਹ ਜਾਣੇ ਸੀ ਜੀ।
ਕਿੰਨੇ ਜਾਣੇ ਸੀ ਉਹ ਬੰਦੇ? ਉਹਦਾ ਹੀ ਗਿਣਤੀ ਨਹੀਂ ਹੋ ਸਕਦੀ ਜੀ।
ਜਦੋਂ ਮੈਨੂੰ ਪਤਾ ਲੱਗਿਆ ਅੰਮ੍ਰਿਤਸਰ ਰੋਡ ਤੋਂ, ਮੈਂ ਵੀ ਪੰਜ ਸੱਤ ਦਸ ਬੰਦੇ ਲੈ ਕੇ ਗਿਆ ਫਟਾਫਟ, ਜਿੰਨੇ ਕੁ ਮੇਰੇ ਕਾਰ 'ਚ ਛੇ ਸੱਤ ਜਾਣੇ ਬੈਠੇ। ਬੈਠ ਕੇ ਜਦ ਮੈਂ ਜਾ ਕੇ ਗਿਆ, ਜਦ ਨੂੰ ਇਹ ਭੱਜ ਗਏ।
ਤੇ ਇੱਥੇ ਵੀ ਉਹਨਾਂ ਨੇ ਹੰਗਾਮਾ ਕੀਤਾ ਹੁਣ?
ਇੱਥੇ ਵੀ ਆ ਕੇ ਹੰਗਾਮਾ ਕੀਤਾ,
ਤੁਹਾਨੂੰ ਵੀ ਦੇਖਣ ਜਾਏ ਕਾਫੀ ਬੋਲਣ ਦੇ ਵਿੱਚ ਬੋਲੇ ਆ ਤੁਹਾਨੂੰ ਇੱਥੇ ਖੜੇ ਹੋ।
ਬਹੁਤ ਜ਼ਿਆਦਾ ਬੋਲੇ ਆ ਜੀ, ਬਹੁਤ ਜ਼ਿਆਦਾ।